ਜਦੋਂ ਛੋਟਾ ਹਾਥੀ ਨੂੰ ਚਾਬੀ ਨਾ ਲੱਗੀ ਤਾਂ ਜੁਗਾੜ ਜਿਹੜਾ ਚੋਰਾਂ ਦੇ ਵੱਲੋਂ ਲਗਾਇਆ ਗਿਆ, ਇਹ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਜੇਕਰ ਸੀਸੀਟੀਵੀ ਨਾ ਹੁੰਦੀ ਤਾਂ ਕਿਸੇ ਨੇ ਯਕੀਨ ਨਹੀਂ ਕਰਨਾ ਸੀ ਕਿ ਚੋਰਾਂ ਦੇ ਦਿਮਾਗ ਇਸ ਕਦਰ ਵੀ ਭੱਜਦਾ ਹੈ ਕਿ ਕਿਵੇਂ ਧੱਕਾ ਮਾਰ ਕੇ ਛੋਟਾ ਹਾਥੀ ਘਸੀਟ ਕੇ ਇਹ ਦੋ ਚੋਰ ਜਿਹੜੇ ਹੈ ਆਪਣੇ ਨਾਲ ਲੈ ਕੇ ਚਲੇ ਜਾਂਦੇ ਨੇ। ਤਾਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਵੇਂ ਪਹਿਲਾਂ ਇਹਨਾਂ ਚੋਰਾਂ ਦੇ ਵੱਲੋਂ ਅੱਖ ਰੱਖੀ ਗਈ ਇਸ ਛੋਟੇ ਹਾਥੀ ਦੇ ਉੱਤੇ ਤੇ ਫਿਰ ਮੌਕਾ ਵੇਖ ਕੇ ਇਹਨਾਂ ਦੇ ਵੱਲੋਂ ਇਸ ਦੀ ਚਾਬੀ ਵੀ ਲਗਾਈ ਗਈ, ਪਰ ਜਦੋਂ ਚਾਬੀ ਨਾ ਲੱਗੀ ਤਾਂ ਫਿਰ ਇਹਨਾਂ ਦੇ ਵੱਲੋਂ ਧੱਕਾ ਲਗਾ ਕੇ ਘਸੀਟਦੇ ਹੋਏ ਛੋਟਾ ਹਾਥੀ ਆਪਣੇ ਨਾਲ ਲੈ ਕੇ ਰਫੂ ਚੱਕਰ ਹੋ ਗਏ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਕਿਤੇ ਹੋਰ ਦੀਆਂ ਨਹੀਂ ਬਲਕਿ ਪੰਜਾਬ ਦੇ ਬਟਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤੇ ਸਵਾਲ ਜਿਹੜੇ ਆ ਪੁਲਿਸ ਅਧਿਕਾਰੀਆਂ ਦੇ ਉੱਤੇ ਵੀ ਵੱਡੇ ਖੜੇ ਹੋ ਜਾਂਦੇ ਨੇ ਕਿ ਆਏ ਦਿਨ ਇਸ ਤਰ੍ਹਾਂ ਚੋਰਾਂ ਦੇ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ, ਪਰ ਐਕਸ਼ਨ ਕਿਉਂ ਨਹੀਂ ਲਿਆ ਜਾ ਰਿਹਾ? ਤਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਇਹ ਤਸਵੀਰਾਂ ਬਟਾਲਾ ਦੇ ਮੁਰਗੀ ਮੁਹੱਲੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਚੋਰ ਜਿਹੜੇ ਹੈ ਛੋਟਾ ਹਾਥੀ ਵਾਹਨ ਜਿਹੜਾ ਹੁੰਦਾ ਹੈ ਉਸ ਨੂੰ ਧੱਕਾ ਮਾਰ ਕੇ ਆਪਣੇ ਨਾਲ ਲੈ ਕੇ ਜਾਂਦੇ ਹੋਏ ਵਿਖਾਈ ਦੇ ਰਹੇ ਨੇ। ਤਾਂ ਪਿੱਛੋਂ ਦੀ ਧੱਕਾ ਲਗਾ ਕੇ ਘਸੀਟਦੇ ਹੋਏ ਇਹ ਵਿਖਾਈ ਦੇ ਰਹੇ ਨੇ। ਪਹਿਲਾਂ ਇਹਨਾਂ ਦੇ ਵੱਲੋਂ ਜੁਗਾੜ ਚਾਬੀ ਦਾ ਲਗਾਇਆ ਜਾਂਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਚਾਬੀ ਲੱਗ ਜਾਏਗੀ, ਪਰ ਨਹੀਂ ਲੱਗੀ ਤੇ ਫਿਰ ਦਿਮਾਗ ਵਰਤਿਆ ਤੇ ਦੋਵੇਂ ਜਾਣੇ ਇਸ ਛੋਟਾ ਹਾਥੀ ਨੂੰ ਧੱਕਾ ਮਾਰਦੇ ਹੋਏ ਆਪਣੇ ਨਾਲ ਲੈ ਕੇ ਚਲੇ ਜਾਂਦੇ ਨੇ। ਤਾਂ ਇਹਨਾਂ ਚੋਰਾਂ ਦੀ ਇਸ ਕਰਤੂਤ ਨੂੰ ਤੁਸੀਂ ਕੀ ਕਹੋਗੇ, ਜ਼ਰਾ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ, ਕਿਉਂਕਿ ਆਏ ਦਿਨ ਇਸ ਤਰ੍ਹਾਂ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ ਤੇ ਬੇਖੌਫ ਹੋ ਕੇ ਇਹ ਚੋਰ ਤੇ ਲੁਟੇਰੇ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਇਹ ਤਸਵੀਰਾਂ ਬਟਾਲਾ ਦੇ ਮੁਰਗੀ ਮੁਹੱਲੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਚੋਰ ਜਿਹੜੇ ਹੈ ਛੋਟਾ ਹਾਥੀ ਵਾਹਨ ਜਿਹੜਾ ਹੁੰਦਾ ਹੈ ਉਸ ਨੂੰ ਧੱਕਾ ਮਾਰ ਕੇ ਆਪਣੇ ਨਾਲ ਲੈ ਕੇ ਜਾਂਦੇ ਹੋਏ ਵਿਖਾਈ ਦੇ ਰਹੇ ਨੇ। ਤਾਂ ਪਿੱਛੋਂ ਦੀ ਧੱਕਾ ਲਗਾ ਕੇ ਘਸੀਟਦੇ ਹੋਏ ਇਹ ਵਿਖਾਈ ਦੇ ਰਹੇ ਨੇ। ਪਹਿਲਾਂ ਇਹਨਾਂ ਦੇ ਵੱਲੋਂ ਜੁਗਾੜ ਚਾਬੀ ਦਾ ਲਗਾਇਆ ਜਾਂਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਚਾਬੀ ਲੱਗ ਜਾਏਗੀ, ਪਰ ਨਹੀਂ ਲੱਗੀ ਤੇ ਫਿਰ ਦਿਮਾਗ ਵਰਤਿਆ ਤੇ ਦੋਵੇਂ ਜਾਣੇ ਇਸ ਛੋਟਾ ਹਾਥੀ ਨੂੰ ਧੱਕਾ ਮਾਰਦੇ ਹੋਏ ਆਪਣੇ ਨਾਲ ਲੈ ਕੇ ਚਲੇ ਜਾਂਦੇ ਨੇ। ਤਾਂ ਇਹਨਾਂ ਚੋਰਾਂ ਦੀ ਇਸ ਕਰਤੂਤ ਨੂੰ ਤੁਸੀਂ ਕੀ ਕਹੋਗੇ, ਜ਼ਰਾ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ, ਕਿਉਂਕਿ ਆਏ ਦਿਨ ਇਸ ਤਰ੍ਹਾਂ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ ਤੇ ਬੇਖੌਫ ਹੋ ਕੇ ਇਹ ਚੋਰ ਤੇ ਲੁਟੇਰੇ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ।